ਖਾਲਸਾ ਇਹ ਸਹੀ ਮਾਇਨੇ 'ਚ ਇਹਦੀ ਪਰਿਭਾਸ਼ਾ ਗੁਰਮੁਖ ਬਣਦੀ ਹੈ।
ਜੀ।
ਗੁਰਮੁਖ ਦੀ ਪਰਿਭਾਸ਼ਾ ਨੂੰ ਹੀ ਗੁਰਬਾਣੀ 'ਚ ਕਿਹਾ ਗਿਆ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੇ ਜਾਣੀ।
ਹੂੰ।
ਇਹ ਜਿਹੜਾ ਖਾਲਸੇ ਦੀ, ਇਹ ਗੁਰਮੁਖ ਦੀ ਵਿਆਖਿਆ ਹੀ ਹੈ।
ਜੀ ਜੀ।
ਗੁਰੂ ਨਾਨਕ ਨੇ ਜਿਹੜਾ ਗੁਰਮੁਖ ਪੈਦਾ ਕੀਤਾ, ਜਿਹਨੇ ਸਾਰਾ ਹਲੇਮੀ ਰਾਜ ਤੱਕ ਇਹਨੂੰ ਐਂਡ ਤੱਕ ਲੈ ਕੇ ਜਾਂਦੇ ਹੈ।
ਹੂੰ। ਜੀ।
ਔਰ ਇਹ ਗੁਰਮੁਖ ਦੀ ਵਿਆਖਿਆ ਹੀ ਜਿਹੜੀ ਇਹ ਖਾਲਸਾ ਬਣਦੀ ਹੈ।
ਹੂੰ ਹੂੰ ਹੂੰ।
ਔਰ ਜਿਹੜੀ ਮੈਂ ਗੱਲ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਇਹ ਸਿੱਧ ਗੋਸ਼ਟ ਦੇ ਵਿੱਚ ਨੌ ਸੌ ਅਠੱਤੀ ਸਫੇ ਦੇ ਉੱਤੇ ਜਿਹੜੀ ਗੁਰਮੁਖ ਦੀ ਵਿਆਖਿਆ ਗੁਰੂ ਨਾਨਕ ਨੇ ਕੀਤੀ ਹੈ, ਉਹ ਜ਼ਰੂਰ ਪੜ੍ਹੋ।
ਹੂੰ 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 ਜੀ।
ਉਹ ਐਨ ਚੰਗੀ ਤਰ੍ਹਾਂ ਉਹਦੇ, ਕਿਉਂਕਿ ਹੁਣ ਤਾਂ ਅਸੀਂ ਸਭ ਕੁਝ ਦੱਸ ਨਹੀਂ ਸਕਦੇ।
ਹੂੰ।
ਮੈਂ ਸਿਰਫ ਇੰਨਾ ਕਹੂੰਗਾ ਕਿ ਗੁਰਮੁਖ ਦੀ ਵਿਆਖਿਆ ਗੁਰੂ ਨਾਨਕ ਸਾਹਿਬ ਨੇ ਸਿੱਧ ਗੋਸ਼ਟ 'ਚ ਕੀਤੀ ਹੋਈ ਹੈ।
ਜੀ।
ਤੇ ਖਾਲਸਾ ਜਿਹੜਾ ਇਹ ਗੁਰਮੁਖ ਦੀ ਹੀ ਵਿਆਖਿਆ ਹੈ।
ਹੂੰ ਹੂੰ
ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਕਹੋ ਕਬੀਰ ਜਨ ਭਏ ਖਾਲਸੇ, ਇਦੋਂ ਬਾਅਦ ਕੀ ਹੈ ਕਿ ਇਹ ਵੈਸੇ ਜਿਹੜਾ ਨਾ ਜੀ ਗੁਰਮੁਖ ਦੀ ਗੱਲ ਹੈ ਜਗਜੀਤ ਸਿੰਘ ਜੀ, ਇਹ ਜਦੋਂ ਗੁਰੂ ਨਾ ਇਹ ਵੈਸੇ ਉਹ ਸਿੱਧ ਗੋਸ਼ਟ 'ਚ ਸਭ ਕੁਝ ਹੈਗਾ, ਮੈਨੂੰ ਜਿੰਨਾ ਕੁ ਜ਼ਬਾਨੀ ਮੈਂ ਤੁਹਾਨੂੰ ਦੱਸ ਦਿੰਦਾ, ਉਹ ਇਹ ਆ ਕਿ ਗੁਰੂ ਨਾਨਕ ਸਾਹਿਬ ਜਦੋਂ ਗਏ ਤੇ ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਤਾਂ ਉਦਾਸੀ ਭੇਖ ਤਿਆਰ ਕੀਤਾ ਹੀ ਹੈ ਨਾ, ਤੇ ਉਹਦਾ ਜਵਾਬ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀ ਕਿ ਗੁਰਮੁਖ ਖੋਜਤ ਭੈ ਉਦਾਸੀ।
ਹੂੰ ਹੂੰ ਹੂੰ। ਹੂੰ। ਜੀ। ਕਿ ਗੁਰਮੁਖਾਂ ਦੀ ਖੋਜ ਕਰਨ ਦੀ।
ਮੈਂ ਗੁਰਮੁਖਾਂ ਦੀ ਸੰਗਤਾਂ ਬਣਾਉਣ ਤੁਰਿਆ ਔਰ ਉਹਨਾਂ ਨੇ ਬਣਾਈਆਂ।
ਹੂੰ। ਹੂੰ।
ਮੈਂ ਜ਼ਿਆਦਾ ਇਸ ਪਾਸੇ ਨੂੰ ਨਾ ਜਾਵਾਂ, ਆਪਾਂ ਸਿਰਫ ਇੱਥੇ ਰਹੀਏ ਵੀ ਇਹ ਵਿਆਖਿਆ ਭਾਈ ਸਾਰੀ ਗੁਰੂ ਗ੍ਰੰਥ ਸਾਹਿਬ 'ਚ ਸਿੱਧ ਗੋਸ਼ਟ 'ਚ ਪੜ੍ਹੋ।
ਜੀ। ਹੂੰ।
ਇਹਦੇ ਵਿੱਚ ਹੀ ਆਉਂਦਾ ਨਾ ਜਦੋਂ ਉਹ ਸਵਾਲ ਕਰਦੇ ਕੌਣ ਗੁਰੂ ਜਿਸ ਕਾ ਤੂੰ ਚੇਲਾ, ਉਹ ਸਭ ਕੁਝ ਤੁਹਾਨੂੰ ਇਸ ਬਾਣੀ ਦੇ ਵਿੱਚੋਂ ਮਿਲ ਜਾਊ।
ਜੀ। ਹੂੰ।
ਹੁਣ ਇਹ ਖਾਲਸਾ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ 'ਚ ਆ ਗਿਆ ਕਹੋ ਕਬੀਰ ਜਨ ਭਏ ਖਾਲਸੇ।
ਜੀ।
ਉਦੋਂ ਬਾਅਦ ਜਗਜੀਤ ਸਿੰਘ ਜੀ ਇਹ ਜਿਹੜਾ ਖਾਲਸਾ ਲਫ਼ਜ਼ ਹੈ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੀ ਵਰਤਿਆ, ਉਹ ਵਰਤਿਆ ਸੰਗਤ ਲਈ ਕਿ ਪੂਰਬ ਦੀ ਸੰਗਤ ਮੇਰਾ ਖਾਲਸਾ।
ਹੂੰ। ਹੂੰ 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 ਹੂੰ।
ਉਦੋਂ ਬਾਅਦ ਖਾਲਸਾ ਲਫ਼ਜ਼ ਵਰਤਿਆ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜੀ ਪਟਨੇ ਦੀ ਸੰਗਤ ਆ ਉਹ ਸਾਡਾ ਖਾਲਸਾ।
ਜੀ। ਹੂੰ।
ਉਦੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਵੀ ਸੰਗਤ ਲਈ ਖਾਲਸਾ ਲਫ਼ਜ਼ ਵਰਤਿਆ।
ਹੂੰ।
ਜਦੋਂ ਆਪਾਂ ਕਹਿੰਦੇ ਆ ਗੁਰਸੰਗਤ ਕੀਨੀ ਖਾਲਸਾ ਮਨਮੁਖੀ ਦਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਕੀਨੀ ਖਾਲਸਾ ਮਨਮੁਖੀ ਦਲੇ। ਹੂੰ। ਆਪੇ ਗੁਰਚੇਲ। ਜੀ।
ਉਹ ਫਿਰ ਖਾਲਸੇ ਦੀ ਗਾਂਹ ਪਰਿਭਾਸ਼ਾ ਉਹਨਾਂ ਨੇ ਪ੍ਰਗਟ ਕਰਕੇ ਦੱਸ ਦਿੱਤੀ।
ਹੂੰ।
ਗੱਲ ਤੁਹਾਡੀ ਸਮਝ ਆਈ ਨਾ?
ਮਤਲਬ ਵੱਖ-ਵੱਖ ਗੁਰੂ ਸਾਹਿਬਾਨ ਦੇ ਸਮੇਂ ਜਿਹੜਾ।
ਇਹ ਨਾ ਜੀ ਛੇਵੇਂ ਪਾਤਸ਼ਾਹ ਨੇ ਇਹਨੂੰ ਵਰਤਿਆ।
ਜੀ। ਹੂੰ।
ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ 'ਚ ਆ ਗਿਆ ਕਹੋ ਕਬੀਰ ਜਨ ਭਏ ਖਾਲਸੇ, ਗੁਰਮੁਖ ਦੀ ਵਿਆਖਿਆ ਹੋ ਗਈ।
ਹੂੰ ਹੂੰ ਜੀ ਜੀ। ਹੂੰ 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 ਹੂੰ।
ਗੁਰਮੁਖ ਦੇ ਖਾਲਸੇ ਨੂੰ ਵੀ ਤੁਸੀਂ ਵੱਖਰਾ ਨਹੀਂ ਕਰ ਸਕਦੇ, ਇਹ ਇੱਕੋ ਸੰਦਰਭ 'ਚ ਹੀ ਆਉਣਗੇ ਜਿੱਥੇ ਆਉਣਗੇ।
ਜੀ ਜੀ। ਹੂੰ ਹੂੰ ਹੂੰ
ਸੋ ਉਦੋਂ ਬਾਅਦ ਗੁਰੂ ਸਾਹਿਬ ਨੇ ਜਿਹੜਾ ਕਈ ਹੁਣ ਕਹਿੰਦੇ ਨਾ ਵੀ ਉਹ ਖਾਲਸਾ ਦਾ ਜੀ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਜਾਂ ਪ੍ਰਗਟ ਕੀਤਾ।
ਹੂੰ। ਜੀ ਜੀ।
ਖਾਲਸਾ ਲਫ਼ਜ਼ ਗੁਰੂ ਗ੍ਰੰਥ ਸਾਹਿਬ 'ਚ ਆਇਆ।
ਹੂੰ ਹੂੰ ਹੂੰ
ਖਾਲਸਾ ਲਫ਼ਜ਼ ਛੇਵੇਂ ਪਾਤਸ਼ਾਹ ਨੇ ਵਰਤਿਆ, ਪੂਰਬ ਦੀ ਸੰਗਤ ਮੇਰਾ ਖਾਲਸਾ।
ਹੂੰ।
ਗੁਰੂ ਤੇਗ ਬਹਾਦਰ ਸਾਹਿਬ ਨੇ ਵਰਤਿਆ ਪਟਨੇ ਦੀ ਸੰਗਤ ਮੇਰਾ ਖਾਲਸਾ, ਔਰ ਗੁਰੂ ਗੋਬਿੰਦ ਸਿੰਘ ਨੇ ਬੜਾ ਸਪਸ਼ਟ ਕਰਕੇ ਕਹਿ ਦਿੱਤਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੇਲਾ, ਸੰਗਤ ਨੂੰ ਹੀ ਖਾਲਸਾ ਬਣਾਇਆ।
ਜੀ। ਹੂੰ।
ਇੱਕ ਮਿੰਟ ਜਗਜੀਤ ਸਿੰਘ ਜੀ।
ਜੀ।
ਹੁਣ ਇਹ ਖਾਲਸਾ ਲਫ਼ਜ਼ ਜਿਹੜਾ, ਇਹਨੂੰ ਅਸੀਂ ਇੱਥੇ ਨਹੀਂ ਛੱਡ ਸਕਦੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ।
ਹੂੰ।
ਮੈਂ ਤਾਂ ਦੋ ਮਿੰਟ ਤੁਹਾਡੇ ਲਊਂਗਾ।
ਜੀ ਜੀ।
ਹੁਣ ਖਾਲਸਾ ਲਫ਼ਜ਼ ਜਿਹੜਾ ਸਾਡੀ ਅਰਦਾਸ 'ਚ ਆਉਂਦਾ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਹੂੰ। ਜੀ ਜੀ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੇਸ਼ਿਆ ਰਹਿਤ।
ਖਾਲਸਾ ਜੀ ਸਾਹਿਬ। ਹੂੰ। ਰਛਿਆ ਰਹਿਤ।
ਇੱਥੇ ਵੀ ਖਾਲਸਾ ਆਉਂਦਾ ਨਾ।
ਹੂੰ।